ਸਰਬ ਕਲਾ ਸਮਰਾਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹਾਥ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਬਹੁਤ ਹੀ ਵੱਡਿਆਂ ਭਾਗਾਂ ਵਾਲੇ ਹਾਂ ਜੋ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਧੰਨ ਧੰਨ ਪਿਆਰੇ baba nand singh ji ਮਹਾਰਾਜ, ਧੰਨ ਧੰਨ ਪਿਆਰੇ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਤਪ ਸਥਾਨ ਤੇ ਹਾਜ਼ਰੀਆਂ ਭਰ ਰਹੇ ਹੋ। ਹਰ ਐਤਵਾਰ ਦੀ ਤਰ੍ਹਾਂ ਪਿਆਰੇ ਬਾਬਾ ਜੀ ਦੇ ਅੰਮ੍ਰਿਤ ਬਚਨ ਸਰਵਣ ਕੀਤੇ ਹਨ। ਹਰ ਐਤਵਾਰ ਨੂੰ ਹਰ ਬਚਨਾਂ ਤੇ ਬਾਬਾ ਦੇ ਵਿੱਚ ਬਾਬਾ ਜੀ ਬੇਅੰਤ ਬਖਸ਼ਿਸ਼ਾਂ ਕਰਦੇ ਹਨ। ਗੁਰਸਿੱਖ ਦੀ ਕੀ ਰਹਿਣੀ ਬਹਿਣੀ, ਕੀ ਸਮੱਤ ਦਿੰਦੇ ਹਨ। ਥਾਂ ਥਾਂ ਤੇ ਹਰ ਬਚਨਾਂ ਦੇ ਵਿੱਚ ਬਾਬਾ ਜੀ ਨੇ ਨਵੀਆਂ ਬਖਸ਼ਿਸ਼ਾਂ ਕੀਤੀਆਂ। ਅੱਜ ਦੇ ਬਚਨਾਂ ਵਿੱਚ ਗੁਰਸਿੱਖ ਨੂੰ ਅਰਦਾਸ ਕਿਵੇਂ ਕਰਨੀ ਚਾਹੀਦੀ ਹੈ, ਬਾਬਾ ਜੀ ਨੇ ਸਾਖੀ ਵੀ ਸੁਣਾਈ। ਮਨਸੂਰੀ ਦੇ ਵਿੱਚ ਦੀਵਾਨ ਲੱਗੇ ਹੈ, ਦਰਬਾਰ ਸਜਿਆ ਹੋਇਆ ਅਤੇ ਇੱਕ ਗੁਰਸਿੱਖ ਪ੍ਰੇਮੀ ਉਹ ਸੋਚਦਾ ਮੇਰੀ ਲੜਕੀ ਇੰਗਲੈਂਡ ਦੇ ਵਿੱਚ ਆ, ਜੇ ਉਹ ਵੀ ਇਹੋ ਜਿਹਾ ਨਜ਼ਾਰਾ ਦੇਖਦੀ ਤਾਂ ਕਿੰਨਾ ਚੰਗਾ ਹੁੰਦਾ। ਤੇ ਉੱਥੇ ਵੀ ਬਾਬਾ ਜੀ ਅੱਗੇ ਅਰਦਾਸ ਕੀਤੀ ਤੇ ਉਹ ਲੜਕੀ ਸੁਪਨੇ ਦੇ ਵਿੱਚ ਦੇਖ ਰਹੀ ਹੈ। ਫਿਰ ਉਹਨੇ ਚਿੱਠੀ ਲਿਖੀ ਕਿ ਇਹ ਸੁਪਨਾ ਸੱਚ ਆ ਕਿ ਝੂਠ ਹੈ? ਸੁਪਨਾ ਹੀ ਹੈ। ਜਦੋਂ ਉਹਨੇ ਫਿਰ ਚਿੱਠੀ ਪੜ੍ਹੀ ਉਹਦੇ ਪਿਤਾ ਜੀ ਨੇ ਤੇ ਬੜਾ ਬਾਬਾ ਜੀ ਦੇ ਅੱਗੇ ਬੇਨਤੀਆਂ ਕੀਤੀਆਂ, ਬੜਾ ਰਾਗ ਦੇ ਵਿੱਚ ਆਇਆ ਬਾ ਕਿਵੇਂ ਅਰਦਾਸਾਂ ਗੁਰੂ ਸੁਣਦਾ ਹੈ। ਬਾਬਾ ਜੀ ਦੇ ਬਚਨ ਆ, ਪ੍ਰੇਮ ਹੈ ਜਿਹਦੇ ਵਿੱਚ, ਪ੍ਰੇਮ ਦੇ ਵਿੱਚ ਮੱਲੋ ਮੱਲੀ ਪਿਆਰਾ ਪ੍ਰੀਤਮ ਹਾਜ਼ਰ ਹੁੰਦਾ, ਬਖਸ਼ਾਂ ਹੁੰਦੀਆਂ ਨੇ, ਬੇਅੰਤ ਬਖਸ਼ਾਂ ਕੀਤੀਆਂ। ਗੁਰੂ ਸਾਹਿਬ ਨੂੰ ਭੋਗ ਕਿਵੇਂ ਲਵਾਉਣਾ, ਥਾਲਾਂ ਦੇ ਵਿੱਚ ਪ੍ਰਸ਼ਾਦਾ ਪਾ ਕੇ ਅਰਦਾਸ ਬੇਨਤੀ ਕਰਨੀ ਜਿਸ ਤਰ੍ਹਾਂ ਆਪਾਂ ਛਕਦੇ ਹਾਂ। ਹਰ ਬਚਨਾਂ ਦੇ ਵਿੱਚ ਬਾਬਾ ਜੀ ਬੇਅੰਤ ਬਖਸ਼ਾਂ ਕਰਦੇ ਆ। ਗੁਰਸਿੱਖ ਦੀ ਰਹਿਣੀ ਬਹਿਣੀ, ਗੁਰਮਤਿ ਕੀ ਹੈ। ਸੋ ਇਸ ਤਰ੍ਹਾਂ ਪਿਆਰੇ ਬਾਬਾ ਜੀ ਦੇ ਬਚਨ ਸਰਵਣ ਕਰਦੇ ਹਾਂ। ਦੇਸ਼ਾਂ ਵਿਦੇਸ਼ਾਂ ਵਿੱਚ ਸੰਗਤਾਂ ਸਰਵਣ ਕਰਦੀਆਂ, ਜਿਹੜੇ ਨਹੀਂ ਵੀ ਕਰਦੇ ਉਹ ਵੀ ਜ਼ਰੂਰ ਸੁਣਿਆ ਕਰੋ, ਬਾਬਾ ਜੀ ਬਖਸ਼ਾਂ ਕਰਦੇ ਆ। ਸੋ ਕੱਲ੍ਹ ਦਾ ਦਿਨ ਜੋ ਸਿੱਖ ਇਤਿਹਾਸ ਦੇ ਵਿੱਚ ਬਹੁਤ ਵੱਡਾ ਵਿਸ਼ੇਸ਼ਤਾ ਵਾਲਾ ਦਿਨ ਹੈ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਖਾਲਸਾ ਪੰਥ ਦੀ ਸਿਰਜਣਾ ਕੀਤੀ। ਪਹਿਲੇ ਗੁਰੂ ਸਾਹਿਬ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਨੌਵੇਂ ਪਾਤਸ਼ਾਹ ਤੱਕ ਜਦੋਂ ਕਿਸੇ ਨੂੰ ਸਿੱਖ ਬਣਾ, ਗੁਰੂ ਕਾ ਸਿੱਖ ਬਣਾਉਣਾ ਹੁੰਦਾ ਤਾਂ ਚਰਨ ਪਹੁਲ ਦਿੱਤੀ ਜਾਂਦੀ ਸੀ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਗੁਰਗੱਦੀ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਦੇਣੀ ਸੀ, ਇਸ ਕਰਕੇ ਸਤਿਗੁਰਾਂ ਨੇ ਫਿਰ ਖੰਡੇ ਬਾਟੇ ਦੀ ਪਹੁਲ ਦੀ ਪ੍ਰਥਾ ਚਲਾ ਦਿੱਤੀ। ਸੰਨ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ ਥਾਂ ਥਾਂ ਤੇ ਦੂਰ ਦੂਰ ਤੱਕ ਜਿੱਥੇ ਵੀ ਸੰਗਤਾਂ ਬੈਠੀਆਂ ਸਨ, ਸਾਰਿਆਂ ਨੂੰ ਚਿੱਠੀਆਂ ਪਾ ਦਿੱਤੀਆਂ, ਸੁਨੇਹੇ ਭੇਜ ਦਿੱਤੇ ਕਿ ਸਾਰੇ ਗੁਰਸਿੱਖ ਜਿੰਨੇ ਵੀ ਗੁਰੂ ਨਾਨਕ ਲੇਵਾ ਸੰਗਤਾਂ ਅਨੰਦਪੁਰ ਸਾਹਿਬ ਵਿੱਚ ਪਹੁੰਚੋ। ਅੱਜ ਸਾਰਿਆਂ ਗੁਰਸਿੱਖਾਂ ਨੂੰ ਇੱਕ ਵਿਸ਼ੇਸ਼ ਦਾਤ ਬਖਸ਼ਿਸ਼ ਕਰਨੀ ਹੈ। ਅੱਸੀ ਹਜ਼ਾਰ ਦੇ ਇਕੱਠ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਫਿਰ ਪੰਜ ਪਿਆਰਿਆਂ ਦੀ ਸਿਰਜਣਾ ਕੀਤੀ। ਪੰਜ ਪਿਆਰੇ ਉੱਠੇ, ਉਹਨਾਂ ਦੇ ਸੀਸ ਵੱਖ ਕੀਤੇ ਅਤੇ ਫਿਰ ਅੰਮ੍ਰਿਤ ਦਾ ਛਿੱਟਾ ਦੇ ਕੇ ਉਹਨਾਂ ਨੂੰ ਸਰਜੀਤ ਕੀਤੇ, ਅੰਮ੍ਰਿਤ ਛਕਾ ਕੇ ਉਹ ਕਿਹਾ ਸਾਡੇ ਪੰਜ ਪਿਆਰੇ ਹੈ। ਸੋ ਇਸ ਤਰ੍ਹਾਂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਮਹਾਨ ਬਖਸ਼ਿਸ਼ਾਂ ਕੀਤੀਆਂ। ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਨੌਵੇਂ ਪਾਤਸ਼ਾਹ ਤੱਕ ਸਿੱਖਾਂ ਦੇ ਵਿੱਚ ਬਖਸ਼ਿਸ਼ਾਂ ਕੀਤੀਆਂ, ਸਿੱਖ ਨੂੰ ਪੂਰਨ ਬਣਾਇਆ, ਕਿਵੇਂ ਸਿਮਰਨ ਕਰਨਾ ਹੈ, ਕਿਵੇਂ ਹੁਕਮ ਮੰਨਣਾ ਹੈ, ਕਿਵੇਂ ਸੇਵਾਵਾਂ ਕਰਨੀਆਂ ਨੇ, ਕਿਵੇਂ ਨਿਮਰਤਾ ਵਿੱਚ ਰਹਿਣਾ, ਸਤਸੰਗ ਕਰਨੀ ਹੈ। ਨੌਵੇਂ ਪਾਤਸ਼ਾਹ ਤੱਕ ਇਹ ਸਾਰੀਆਂ ਪਾਤਸ਼ਾਹੀਆਂ ਨੇ ਗੁਰਸਿੱਖਾਂ ਦੇ ਵਿੱਚ ਗੁਣ ਭਰੇ ਅਤੇ ਦਸਵੇਂ ਪਾਤਸ਼ਾਹ ਨੇ ਫਿਰ ਸੰਤ ਸਿਪਾਹੀ ਬਣਾਇਆ। ਪਹਿਲਿਆਂ ਸਮਿਆਂ ਦੇ ਵਿੱਚ ਜੇ ਕੋਈ ਤਪੱਸਿਆ ਕਰਦਾ ਸੀ ਤਾਂ ਗੈਰ ਜਿਹੜੀਆਂ ਰੂਹਾਂ ਸੀ ਉਹ ਵਿਘਨ ਪਾ ਜਾਂਦੀਆਂ ਸਨ, ਪਰ ਸਤਿਗੁਰਾਂ ਨੇ ਖਾਲਸੇ ਨੂੰ ਸ਼ਸਤਰ ਬਖਸ਼ੇ। ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਕਰੋ ਨਿਵਾਸ। ਸੰਤ ਸਿਪਾਹੀ ਬਣਾਇਆ। ਜਦੋਂ ਸਿਮਰਨ ਕਰਨਾ, ਬੰਦਗੀ ਕਰਨੀ ਹੈ, ਪਰਮਾਤਮਾ ਦਾ ਸ਼ੁਕਰਾਨਾ ਕਰਨਾ, ਪਰਮਾਤਮਾ ਦੇ ਨਾਲ ਜੁੜਨਾ, ਉਦੋਂ ਸੰਤ ਹੈ। ਜਦੋਂ ਆਪਣੇ ਧਰਮ ਤੇ ਡਟਣਾ, ਜੇ ਕੋਈ ਧਰਮ ਤੇ ਵਾਰ ਕਰਦਾ, ਵਾਧਾ ਕਰਦਾ, ਤਾਂ ਉਦੋਂ ਫਿਰ ਸਿਪਾਹੀ ਬਣਾਇਆ। ਸਤਿਗੁਰਾਂ ਨੇ ਸ਼ਸਤਰ ਬਖਸ਼ਿਸ਼ ਕੀਤੇ ਹੈ। ਸੋ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਮਹਾਨ ਬਖਸ਼ਿਸ਼ ਕੀਤੀ। ਸਤਿਗੁਰੂ ਆਪਣੀ ਬਾਣੀ ਵਿੱਚ ਦੱਸਦੇ ਹਨ ਕਿ ਅਸੀਂ ਕੀ ਕਰਨ ਵਾਸਤੇ ਸੰਸਾਰ ਵਿੱਚ ਆਏ ਸੀ। ਹਮ ਇਹ ਕਾਜ ਜਗਤ ਮੁਆਏ, ਧਰਮ ਹੇਤ ਗੁਰਦੇਵ ਪਠਾਏ। ਜਹਾਂ ਤਹਾਂ ਤੁਮ ਧਰਮ ਬਿਥਾਰੋ, ਦੁਸ਼ਟ ਦੋਖੀਆਂ ਪਕਰ ਪਛਾਰੋ। ਯਾਹੀ ਕਾਜ ਧਰਾ ਹਮ ਜਨਮੰ, ਸਮਝ ਲਿਓ ਸਾਧੂ ਸਭ ਮਨਮੰ। ਧਰਮ ਚਲਾਵਨ ਸੰਤ ਉਬਾਰਨ, ਦੁਸ਼ਟ ਸਭਨ ਕੋ ਮੂਲ ਉਪਾਰਨ। ਸਤਿਗੁਰੂ ਬਖਸ਼ਿਸ਼ ਕਰਦੇ ਅਸੀਂ ਧਰਮ ਚਲਾਉਣ ਵਾਸਤੇ ਅਤੇ ਸੰਤਾਂ ਮਹਾਂਪੁਰਖਾਂ ਦੀ ਰੱਖਿਆ ਵਾਸਤੇ, ਜ਼ੁਲਮ ਦਾ ਨਾਸ਼ ਕਰਨ ਵਾਸਤੇ ਇਸ ਸੰਸਾਰ ਤੇ ਆਏ ਹਾਂ। ਸੋ ਅਖੀਰ ਤੇ ਸਤਿਗੁਰਾਂ ਨੇ ਫਿਰ ਬਖਸ਼ਿਸ਼ ਕੀਤੀ, ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਅਖੀਰ ਤੇ ਇਹ ਅਕਾਲ ਪੁਰਖ ਦੀ ਆਗਿਆ ਦੇ ਨਾਲ, ਅਸੀਂ ਆਪਣੀ ਮਰਜ਼ੀ ਨਹੀਂ ਕੀਤੀ, ਅਕਾਲ ਪੁਰਖ ਦੀ ਆਗਿਆ ਦੇ ਨਾਲ ਇਹ ਖਾਲਸਾ ਪੰਥ ਦੀ ਸਿਰਜਣਾ ਕੀਤੀ ਹੈ। ਸੋ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਨਾਲ ਆਪਾਂ ਨੂੰ ਸਤਿਗੁਰਾਂ ਨੇ ਜੋੜਿਆ, ਬੇਅੰਤ ਗੁਰਸਿੱਖਾਂ ਨੂੰ ਬਖਸ਼ਿਸ਼ਾਂ ਕੀਤੀਆਂ, ਵਰ ਦਿੱਤੇ ਕਿ ਤੁਸੀਂ ਜੋ ਤੁਹਾਨੂੰ ਰਹਿਤ ਮਰਯਾਦਾ ਦੱਸੀ ਉਸ ਦੇ ਵਿੱਚ ਰਹਿਣਾ ਹੈ। ਰਹਿਣੀ ਰਹੇ ਸੋਈ ਸਿੱਖ ਮੇਰਾ ਉਹ ਸਾਹਿਬ, ਮੈਂ ਉਸ ਕਾ ਚੇਰਾ। ਬੇਅੰਤ ਬਖਸ਼ਿਸ਼ਾਂ ਕੀਤੀਆਂ, ਉਹ ਸਰਵਣ ਕਰੀਏ। ਸਤਿਗੁਰਾਂ ਨੇ ਜੋ ਖਾਲਸਾ ਪੰਥ ਦੀ ਸਿਰਜਣਾ ਕੀਤੀ ਹੈ, ਇਹ ਬਖਸ਼ਿਸ਼ਾਂ ਕੀਤੀਆਂ ਆ ਕੇ ਜੋ ਗੁਰਸਿੱਖਾਂ ਤੇ ਮਹਾਨ ਇਹ ਸਤਿਗੁਰਾਂ ਨੇ ਇਹ ਕਾਰਜ ਕੀਤਾ ਹੈ। ਪਿਆਰ ਦੇ ਨਾਲ ਪਿਆਰੇ ਬਾਬਾ ਜੀ ਦੇ ਹਜ਼ੂਰੀ ਕਵੀ ਦੀ ਲਿਖੀ ਹੋਈ ਕਵਿਤਾ ਨੂੰ ਇਸ ਤਰ੍ਹਾਂ ਸਰਵਣ ਕਰੋ ਜੀ। ਆਦਿ ਪੁਰਖ ਜੋ ਮਾਲਕ ਰਾਖਾ ਏ ਸੰਸਾਰ ਦਾ, ਸਮੇਂ ਭਿਆਨਕ ਅੰਦਰ ਹੈ ਅਵਤਾਰ ਉਤਾਰ ਦਾ।
ਸਮੇਂ ਸਮੇਂ ਸਿਰ ਆ ਕੇ ਕੀਤੇ ਚੋਜ ਨਰਾਲੇ ਨੇ, ਪੰਥ ਤੀਸਰਾ ਸਾਜਿਆ ਸਤਿਗੁਰ ਕਲਗੀਆਂ ਵਾਲੇ ਨੇ। ਪੰਥ ਤੀਸਰਾ ਸਾਜਿਆ ਸਤਿਗੁਰ ਕਲਗੀਆਂ ਵਾਲੇ ਨੇ।
ਧੁਰ ਦਰਗਾਹੋਂ ਹੋਈ ਕਿਰਪਾ ਦੀਨ ਦਿਆਲ ਦੀ, ਆਪ ਜ਼ਬਾਨੀ ਦੱਸਿਆ ਆਗਿਆ ਭਈ ਅਕਾਲ ਕੀ।
ਅਕਾਲ ਪੁਰਖ ਦੇ ਕੀਤੇ ਹੋਏ ਬੋਲ ਪਗਾਲੇ ਨੇ, ਪੰਥ ਤੀਸਰਾ ਸਾਜਿਆ ਸਤਿਗੁਰ ਕਲਗੀਆਂ ਵਾਲੇ ਨੇ। ਪੰਥ ਤੀਸਰਾ ਸਾਜਿਆ ਸਤਿਗੁਰ ਕਲਗੀਆਂ ਵਾਲੇ ਨੇ।
ਨੌਵੇਂ ਗੁਰੂ ਜੋ ਕੀਤਾ ਕਿਸ ਨੇ ਬਚਨ ਛੁਪਾਉਣਾ ਸੀ, ਦੋ ਮੱਤਾਂ ਤੋਂ ਤੀਜਾ ਮਤ ਜ਼ਰੂਰੀ ਹੋਣਾ ਸੀ।
ਪੂਰੇ ਗੁਰੂ ਦੇ ਬਚਨ ਕਦੇ ਨਾ ਟਲਦੇ ਟਾਲੇ ਨੇ। ਪੰਥ ਤੀਸਰਾ ਸਾਜਿਆ ਸਤਿਗੁਰ ਕਲਗੀਆਂ ਵਾਲੇ ਨੇ। ਪੰਥ ਤੀਸਰਾ ਸਾਜਿਆ ਸਤਿਗੁਰ ਕਲਗੀਆਂ ਵਾਲੇ ਨੇ।
ਜੱਟ ਖੱਤਰੀ ਝਿਉਰ ਮਿਲਾ ਕੇ ਛੀਂਬੇ ਨਾਈ ਐ, ਪੰਜਾਂ ਦੀ ਪੰਚਾਇਤ ਗੁਰੂ ਨੇ ਨਵੀਂ ਬਣਾਈ ਐ।
ਤਿੱਖੀ ਤੇਗ ਦੇ ਨਾਲ ਗੁਰੂ ਨੇ ਇਹ ਅਜਮਾਲੇ ਨੇ। ਪੰਥ ਤੀਸਰਾ ਸਾਜਿਆ ਸਤਿਗੁਰ ਕਲਗੀਆਂ ਵਾਲੇ ਨੇ। ਪੰਥ ਤੀਸਰਾ ਸਾਜਿਆ ਸਤਿਗੁਰ ਕਲਗੀਆਂ ਵਾਲੇ ਨੇ।
ਕੱਟ ਪੰਜਾਂ ਦੇ ਸੀਸ ਹੈ ਜਿੰਦੇ ਕਰੇ ਦੁਬਾਰੇ ਜੀ, ਕਰਕੇ ਅੰਮ੍ਰਿਤ ਪਾਨ ਹੈ ਲੱਗੇ ਛੱਡਣ ਜੈਕਾਰੇ ਜੀ।
ਦੇ ਖੰਡੇ ਦੀ ਪਾਹੁਲ ਇਹ ਸਾਜੇ ਸਿੰਘ ਨਰਾਲੇ ਨੇ। ਪੰਥ ਤੀਸਰਾ ਸਾਜਿਆ ਸਤਿਗੁਰ ਕਲਗੀਆਂ ਵਾਲੇ ਨੇ। ਪੰਥ ਤੀਸਰਾ ਸਾਜਿਆ ਸਤਿਗੁਰ ਕਲਗੀਆਂ ਵਾਲੇ ਨੇ।
ਤੇਜ ਚੱਲੇ ਨਾ ਜਾਂਦੇ ਸੂਰਮੇ ਸਿੰਘ ਦਲੇਰਾਂ ਦੇ, ਛਕ ਖੰਡੇ ਦੀ ਪਾਹੁਲ ਹੈ ਗੱਜੇ ਵਾਂਗ ਜੋ ਸ਼ੇਰਾਂ ਦੇ।
ਸਭ ਦੇ ਡੌਲੇ ਫਰਕਣ ਖਾਂਦੇ ਖੂਨ ਅਵਾਲੇ ਨੇ। ਪੰਥ ਤੀਸਰਾ ਸਾਜਿਆ ਸਤਿਗੁਰ ਕਲਗੀਆਂ ਵਾਲੇ ਨੇ। ਪੰਥ ਤੀਸਰਾ ਸਾਜਿਆ ਸਤਿਗੁਰ ਕਲਗੀਆਂ ਵਾਲੇ ਨੇ।
ਐਸੀ ਬਖਸ਼ਿਸ਼ ਕੀਤੀ ਮੇਰਾਂ ਦੇ ਵਿੱਚ ਆ ਕੇ ਤੇ, ਇਹ ਮੇਰੇ ਪੰਜ ਪਿਆਰੇ ਸਭ ਨੂੰ ਕਿਹਾ ਸੁਣਾ ਕੇ ਤੇ।
ਜਿਤਨੇ ਸਾਡੇ ਹੁਕਮ ਪੰਥ ਦੇ ਕਰੇ ਹਵਾਲੇ ਨੇ। ਪੰਥ ਤੀਸਰਾ ਸਾਜਿਆ ਸਤਿਗੁਰ ਕਲਗੀਆਂ ਵਾਲੇ ਨੇ।
ਪੰਥ ਤੀਸਰਾ ਸਾਜਿਆ ਸਤਿਗੁਰ ਕਲਗੀਆਂ ਵਾਲੇ ਨੇ।
ਦੁਨੀਆ ਦੇ ਵਿੱਚ ਰੱਖਣ ਪੰਥ ਦੇ ਉੱਚੇ ਝੰਡੇ ਨੂੰ, ਰਣ ਭੂਮੀ ਵਿੱਚ ਜੂਝਣ ਫੜ ਤਲਵਾਰਾਂ ਖੰਡੇ ਨੂੰ।
ਇਹਨਾਂ ਨੂੰ ਤਲਵਾਰਾਂ ਬਖਸ਼ ਨੇਜੇ ਭਾਲੇ ਨੇ। ਪੰਥ ਤੀਸਰਾ ਸਾਜਿਆ ਸਤਿਗੁਰ ਕਲਗੀਆਂ ਵਾਲੇ ਨੇ। ਪੰਥ ਤੀਸਰਾ ਸਾਜਿਆ ਸਤਿਗੁਰ ਕਲਗੀਆਂ ਵਾਲੇ ਨੇ।
ਸਵਾ ਲੱਖ ਦੇ ਨਾਲ ਇੱਕ ਮੈਂ ਸਿੰਘ ਲੜਾਉਂਗਾ, ਤਾਂ ਹੀ ਗੁਰੂ ਗੋਬਿੰਦ ਸਿੰਘ ਆਪਣਾ ਨਾਮ ਕਹਾਊਂਗਾ।
ਪੰਥ ਮੇਰੇ ਨੇ ਕਰਨੇ ਜਗ ਚੋਂ ਕੰਮ ਨਰਾਲੇ ਨੇ। ਪੰਥ ਤੀਸਰਾ ਸਾਜਿਆ ਸਤਿਗੁਰ ਕਲਗੀਆਂ ਵਾਲੇ ਨੇ। ਪੰਥ ਤੀਸਰਾ ਸਾਜਿਆ ਸਤਿਗੁਰ ਕਲਗੀਆਂ ਵਾਲੇ ਨੇ।
ਮੇਰਾ ਰੂਪ ਹੈ ਖਾਸ ਖਾਲਸਾ ਮੇਰਾ ਪਿਆਰਾ ਜੀ, ਲੱਖਾਂ ਦੇ ਵਿੱਚ ਖੜਾ ਖਾਲਸਾ ਦਿਸੂ ਨਿਆਰਾ ਜੀ।
ਦਾਸ ਕਵੀ ਸਮ ਸੂਰਜ ਖਾਲਸੇ ਜੋ ਅਜਿਆਲੇ ਨੇ। ਖਾਲਸ ਜੋ ਅਜਿਆਲੇ ਨੇ। ਪੰਥ ਤੀਸਰਾ ਸਾਜਿਆ ਸਤਿਗੁਰ ਕਲਗੀਆਂ ਵਾਲੇ ਨੇ। ਪੰਥ ਤੀਸਰਾ ਸਾਜਿਆ ਸਤਿਗੁਰ ਕਲਗੀਆਂ ਵਾਲੇ ਨੇ।